ਨਹੀਂ
ਇੱਥੇ ਬਹਿਣਾ ਪੈਣਾ ਅੱਗੇ।
ਘਰੇ ਕੀ ਖਵਾਤਾ ਹੈ ਜਾਂ ਤੁਹਾਨੂੰ ਮੈਂ ਕਿਹਾ ਤੇ ਕੁਝ ਭਾਈ ਲੈ ਕੇ ਰੱਖੋ, ਪਤਾ ਨਹੀਂ ਹੁਣ ਕੀ ਕੀਤਾ ਕੀ ਨਾ ਕੀਤਾ।
ਇੱਥੇ ਬਹਿਣਾ ਪੈਣਾ।
ਪਰ ਹਰ
ਬੇਟੇ ਮੈਂ ਤਾਂ ਮੈਨੂੰ ਮਾਫੀ ਦੇ, ਉਹ ਤਾਂ ਕਹਿੰਦਾ ਚਾਰ ਘੰਟੇ ਸਾਢੇ ਚਾਰ ਘੰਟੇ ਲੱਗਦੇ ਨੇ ਪਾਠ ਕਰਨਾ। ਉਹ ਕਹਿੰਦੇ ਤੇ ਜ਼ਰੂਰੀ ਕਰਾਉਣਾ, ਇਹਨਾਂ ਦੀ ਬੇਟੀ ਦਾ ਆਪਰੇਸ਼ਨ ਹੈਗਾ ਉੱਥੇ ਫੋਰਟੀ ਚ।
ਅੱਛਾ ਅੱਛਾ
ਹਾਂ, ਹੁਣ ਅੱਜ ਹੁਣ ਰਿਪੋਰਟ ਆ ਗਈ ਨਾਰਮਲ, ਬਾਬਾ ਕਰੂਗਾ ਆਪਰੇਸ਼ਨ ਤਾਂ ਹੈਗਾ ਹੀ ਹੈ।
ਅੱਛਾ ਅੱਛਾ।
ਹਾਂ, ਨਾਰਮਲ ਬਾਬਾ ਦੇ ਬਾਕੇ ਬੜੀ ਉਹ ਹੈ। ਹੋਰ ਹੋਰ ਸੁਣਾਓ, ਸਾਰੇ ਠੀਕ ਆ?
ਸਾਰੇ ਵਧੀਆ ਮਾਮੀ, ਸਤਿ ਸ਼੍ਰੀ ਅਕਾਲ, ਠੀਕ ਹੋ?
ਹਾਂ, ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ, ਜਿਉਂਦੇ ਰਹੋ, ਵਾਹਿਗੁਰੂ ਤੰਦਰੁਸਤੀ ਬਖਸ਼ੇ ਤੁਹਾਨੂੰ ਸਾਰਿਆਂ ਨੂੰ।
ਹਾਂਜੀ ਹਾਂਜੀ, ਸਾਰੇ ਸੁੱਖ ਸਾਂ
ਤੁਸੀਂ ਆਏ, ਤੁਸੀਂ ਧੰਨਵਾਦ ਤੁਹਾਡਾ।
ਅਸਾਂ ਆਉਣਾ ਹੀ ਸੀਗਾ।
ਤੁਸੀਂ ਥੱਕ ਗਏ ਦੇਖੀ ਥਕਾ ਮੈਂ ਹੈ
ਹੋਰ
ਦੋ ਦੋ ਢਾਈ ਵਜੇ ਤੇ ਬੈਠੇ ਆ।
ਨਾ, ਥਕਾ ਤਾ ਮੈਂ ਤੁਹਾਨੂੰ। ਨਹੀਂ ਮੈਂ ਕਾਹਨੂੰ ਉਹ ਮੇਰੇ ਕੋਲ ਸੁਣੋ, ਇਹਨਾਂ ਨੇ ਕਹਿਣਾ ਉਸ ਕਰਕੇ ਹਸਪੀਟਲ ਕਰਕੇ ਨਹੀਂ ਮੈਂ ਕਾਹਨੂੰ ਲੈਣਾ ਸੀ ਬੇਟੇ। ਹਾਂ, ਫਿਰ ਉਹ ਹੋਰ ਫਿਰ ਮੈਂ ਉਹ ਜ਼ਰੂਰੀ ਸੀ ਬਸ ਮੇਰਾ, ਇਹਨਾਂ ਨੇ ਫਿਰ ਪਾਠ ਨਹੀਂ ਸੀ ਕਰਨਾ।
ਹੂੰ, ਚਲੋ ਕੋਈ ਗੱਲ ਨਹੀਂ ਮਾਮੀ। ਹਾਂ
ਹੂੰ ਉਹਦਾ ਉਹਦਾ ਹੋਣਾ ਉਹਦੀ ਬਲਜਿੰਦਰ ਦੀ ਧੀ ਦਾ, ਬਾਹਰੋਂ ਆਈਆਂ ਨੇ
ਹਾਂਜੀ, ਸਾਹਮਣੇ ਆ ਗਿਆ ਬਨਾਸਰ ਬਾਗ ਸੰਗਰੂਰ,
ਬਾਹਰ ਹੀਰੋ ਸਟੇਡੀਅਮ
ਉਹਨੇ ਕਰਾਉਣੇ
ਵਾਰ ਹੀਰੋਜ਼ ਸਟੇਡੀਅਮ ਸੰਗਰੂਰ।
ਨਾ ਜੀ, ਫੋਰਟੀ ਚ ਉੱਥੇ ਲੁਧਿਆਣਾ ਨਾ ਇੱਥੇ ਚੰਡੀਗੜ੍ਹ।
ਤੇ ਇੱਥੇ ਬਨਾਸਰਵਾ ਚੱਲਦਾ ਹੈ ਸਹੀ
ਹਲੋ ਜੀ, ਸਾਹਮਣੇ ਘੰਟਾ ਘਰ ਆ ਗਿਆ ਸੰਗਰੂਰ ਦਾ।
ਸੰਗਰੂਰ ਦਾ। ਹਾਂ, ਚੱਲਦਾ ਹੈ ਅੱਜ ਵੀ। ਪੁਰਾਣੇ ਟਾਈਮਾਂ 'ਚ ਇੱਥੇ ਆਵਾਜ਼ ਆਉਂਦੀ, ਹੁਣ ਵੀ ਆਵਾਜ਼ ਕਰਦਾ ਇਹ। ਜਿਵੇਂ ਘੰਟੇ, ਜਿਵੇਂ ਹੁਣ ਪੰਜ ਵੱਜਣਗੇ ਨਾ, ਪੰਜ ਵਾਰ ਆਵਾਜ਼ ਆਊਗੀ, ਛੇ ਵੱਜਣਗੇ ਛੇ ਵਾਰ ਆਵਾਜ਼ ਆਊਗੀ ਘੰਟੇ ਦੀ। ਛੇਵੀਂ
ਵਾਹਿਗੁਰੂ ਜੀ
ਹਾਂਜੀ, ਸਾਹਮਣੇ ਗੁਰਦੁਆਰਾ ਸਾਹਿਬ ਆ ਸ਼੍ਰੀ ਨਾਨਕਿਆਣਾ ਸਾਹਿਬ।
ਪਹਿਲੀ ਪਹਿਲੀ ਛੇਵੀਂ
ਪਾਤਸ਼ਾਹੀ ਪਹਿਲੀ ਤੇ ਛੇਵੀਂ ਪਾਤਸ਼ਾਹੀ, ਦੋ ਪਾਤਸ਼ਾਹੀਆਂ ਆਈਆਂ ਹੋਈਆਂ ਇੱਥੇ, ਦੋ ਗੁਰੂ ਆਏ ਹੋਏ ਨੇ ਆਪਣੇ। ਦੂਸਰੇ ਮਾਮਾ ਜੀ ਕੋਲੇ, ਇਹ ਸਾਡੇ ਮਾਮਾ ਜੀ ਬਿਮਾਰ ਸੀਗੇ ਕਾਫੀ ਪਿਛਲੇ ਸਮੇਂ ਤੋਂ, ਹਨਾ, ਮਹੀਨਾ ਕੁ ਹੋ ਗਿਆ, ਤੇ ਦਾਖਲ ਵੀ ਰਹੇ ਹਸਪਤਾਲ 'ਚ, ਤੇ ਉਹਨਾਂ ਦਾ ਪਤਾ ਲੈਣ ਜਾ ਰਹੇ ਆ।
ਨਾ, ਕਾਫੀ ਟਾਈਮ ਹੋ ਗਿਆ।
ਨਾਲ ਇਸ ਕਰਕੇ ਮਿਲਿਆ ਮਿਲ ਆਵਾਂਗੇ, ਉਹ ਵੀ ਬਾਹਰੋਂ ਆਏ ਸੀਗੇ ਤੇ ਅਸੀਂ ਕਾਫੀ ਟਾਈਮ ਹੋ ਗਏ ਨਹੀਂ ਇਹਨਾਂ ਕੋਲੇ, ਮਾਮਾ ਮਾਮੀ ਕੋਲੇ, ਤੇ ਨਾਲ ਮਿਲ ਆਵਾਂਗੇ, ਨਾਲ ਪਤਾ ਲੈ ਆਵਾਂਗੇ।
ਇਹ ਤਾਂ ਰੋਡ ਦਿਖਾ ਦੇ, ਰੋਡ ਦੇ ਕਿੰਨੇ ਵਧੀਆ ਦਰਖਤਾਂ ਵਾਲੀ ਹੈ। ਆਹ ਰੋਡ ਦੇਖੋ ਕਿੰਨੇ ਵਧੀਆ ਐਨ ਦਰਖਤ ਸੰਘਣੇ ਨੇ ਆਲੇ ਦੁਆਲੇ ਪੂਰੇ ਪੂਰੇ, ਐਂ ਲੱਗਦਾ ਜਿਵੇਂ ਗੁਫਾ ਚ ਐਂਟਰ ਕਰ ਰਹੇ ਹਾਂ ਲੱਗੇ ਸਾਡੇ।
ਅਗਲੇ ਰੱਬ ਬਾਲੀਆਂ ਨੂੰ, ਬਾਲੀਆਂ ਪਿੰਡ ਨੂੰ ਜਾਂਦਾ ਹੈ ਰਸਤਾ।
ਅੱਗੇ ਭਲਵਾਨ ਨੂੰ ਚਲਾ ਜਾਂਦਾ, ਛਿੰਟਿਆਂ ਨੂੰ, ਅੱਗੇ ਨਾਭੇ ਨੂੰ ਜਾਂਦਾ ਇਹ ਰਸਤਾ ਅੱਗੇ। ਰਹਿਣ ਦੇ ਤਾਂ ਕੋਈ ਪਤਾ ਨਹੀਂ ਹੈਗਾ।
ਧਰਿਆ ਹੁਣ ਬੇਟੇ।
ਹਾਂਜੀ, ਘਰੇ ਪਹੁੰਚ ਗਏ ਸੀਗੇ। ਮਾਮੀ ਜੀ ਨਹਾਉਂਦੇ ਸੀਗੇ ਪਹਿਲਾਂ, ਤੇ ਆਹ ਮਾਮੀ ਨੂੰ ਤਾਂ ਅਸੀਂ ਜਾਣਦੇ ਹਾਂ ਸਾਰੇ, ਵੱਡੀ ਮਾਮੀ ਨੂੰ ਤਾਂ ਹੈਂ।
ਆਪਣੀ ਕੁਰਸੀ ਤੇ ਬੈਠੂਗੀ,
ਤੇ ਘਰੇ ਆ ਗਏ ਸੀਗੇ ਅਸੀਂ ਬਾਲੀਆਂ ਮਾਮੇ ਕੋਲੇ।
ਇਹ ਵੱਡੇ ਮਾਮੀ, ਇਹ ਸਾਡੇ ਵੱਡੇ ਮਾਮੀ ਪਾਠ ਬਹੁਤ ਕਰਦੇ, ਮਾਮੀ ਪਾਠ ਬਹੁਤ ਜ਼ਿਆਦਾ ਕਰਦੇ ਆ, ਬਹੁਤ ਪਿਆਰ ਕਰਦੇ ਆ।
ਇਸ ਕਰਕੇ Suchi Kursi ਤੇ ਬੈਠੂਗੀ।
ਕੁਰਸੀ ਵੀ ਆਪ ਮਾਮੀ ਜੀ ਕੁਰਸੀ ਵੀ ਆਪ ਲਈ ਫਿਰਦੇ ਆ ਉਧਰ, ਬਾਹਰੋਂ ਚੱਕ ਲਿਆ, ਕਹਿੰਦੇ ਮੈਂ ਇੱਥੇ ਹੀ ਬੈਠੂੰਗੀ। ਹਾਂਜੀ, ਅੱਜ ਮਾਮੀ ਜੀ ਚੁਪਹਿਰਾ ਸਾਹਿਬ ਦਾ ਚੁਪਹਿਰਾ ਸਾਹਿਬ ਕੱਟ ਕੇ ਆਏ ਆ, ਪਾਠ ਕਰਕੇ ਆਏ ਆ। ਆਪਣੇ ਫਰੈਂਡ ਦੇ ਘਰੇ ਗਏ ਹੋਏ ਸੀਗੇ, ਤਾਂ ਕਰਕੇ ਲੇਟ ਹੋ ਗਏ ਉੱਥੇ, ਤੇ ਉਸ ਦੇ ਘਰੇ ਵੇਟ ਕਰਦੇ ਰਹੇ। ਮਾਮੀ ਗਏ ਹੋਏ ਸੀਗੇ ਪਾਠ ਕਰਨ, ਫਿਰ ਇਸ ਮਾਮੇ ਨੂੰ ਨਾਲ ਲੈ ਲਿਆ, ਦੂਜੇ ਮਾਮੀ ਦੇ ਘਰੇ ਆ ਗਏ ਅਸੀਂ ਹੁਣ ਮਾਮਾ ਜੀ ਦੇ। ਤੇ ਮਾਮੀ ਸਾਡੇ ਨਹਾਉਂਦੇ ਸੀਗੇ ਆਉਂਦਿਆਂ ਨੂੰ। ਮਾਮੀ ਬਾਹਰੋਂ ਆਏ ਆ ਹੁਣੀ, ਤਿੰਨ ਚਾਰ ਦਿਨ ਹੋ ਗਏ ਨਾ ਮਾਮੀ,
ਹਾਂਜੀ,
ਕਹਿੰਦੇ ਥਕਾਵਟ ਹੋ ਗਈ ਮੈਨੂੰ।
ਹੋਰ ਸੁਣਾਓ ਕੋਈ ਗੱਲਬਾਤ?
ਬਸ ਬਹੁਤ ਵਧੀਆ।
ਨਹੀਂ ਉੱਥੇ ਫਿਰ ਥੱਕੇ ਨਹੀਂ ਅੱਜ ਪਾਠ ਕਰਦੇ ਸੀ ਮੈਂ ਕਿਹਾ ਅੱਜ ਤੁਸੀਂ ਚੁਪਹਿਰਾ ਸਾਹਿਬ?
ਥੋੜੀ ਜਿਹੀ ਥਕਾਵਟ ਹੋਈ ਅੱਜ ਫਿਰ ਉੱਥੇ ਤਿੰਨ ਦਿਨ ਉੱਥੇ ਫਲਾਈਟ ਦੇ ਵਿੱਚ ਵੀ ਹੋਇਆ ਨਾ।
ਹਾਂ ਹੂੰ
ਹਾਂ,
ਫਿਰ ਉੱਥੇ ਆ ਜਿਹੜੇ ਦਿੱਲੀ ਦੇ ਨੇ ਪੰਜ ਘੰਟੇ ਇਹ ਬੜਾ ਔਖਾ ਕਰਦੇ ਨੇ।
ਉਮਰ ਦੇ ਹਿਸਾਬ ਨਾਲ।
ਸਮਾਨ ਕੇ ਮੈਂ ਆਪਸ ਵਿੱਚ ਹੀ ਗੱਲਾਂ ਕਰੂੰ ਤੇਰੇ ਨੇ ਫੋਟੋ
ਹਾਂ,
ਕਾਕੇ ਨੇ ਤਾਂ ਦੁਸਹਿਰੇ ਤੋਂ ਦੁਸਹਿਰੇ ਵਾਲੇ ਦਿਨ ਆਉਣਾ।
ਬਣਾਉਣੀ ਆ।
ਵਿਆਹ ਕਦੋਂ ਹੁੰਦਾ?
ਵਿਆਹ ਉਹਦਾ ਸਤਾਈ ਆ ਸੁਣਿਆ, ਪਰ ਮੈਨੂੰ ਉਹ ਨਹੀਂ ਆਉਂਦਾ ਹੈਗਾ।
ਨਵੰਬਰ ਦਾ।
ਦੀਪ ਹੈ ਕੀ ਹੈ, ਮੈਂ ਤਾਂ ਚੜ ਕੇ ਵੀ ਦੇਖਿਆ।
ਚਾਵਲ ਦੇਖਣ ਗਏ ਤੇ
ਮਾਮੀ ਚਾਹ ਬਣਾ ਲਈ।
ਉਹ ਟਰੱਕ ਜਿਹੜੀ ਸੜਕ ਤੇ ਫਿਰਦੀ ਹੁੰਦੀ ਹੈ,
ਚਾਵਲ ਦੇਖਣ।
ਅੱਛਾ, ਉੱਥੇ ਤਾਂ ਅਸੀਂ ਚੜ ਕੇ ਆਏ ਆ।
ਸੜਕ ਤੇ ਜਾਂਦੀ ਸੀ ਉੱਥੇ।
ਉਹ ਸੜਕ ਦੇ ਵਿਚਾਲੇ ਲਾਈਨਾਂ ਬਣੀਆਂ ਹੋਈਆਂ ਨੇ।
ਬਾਜ਼ਾਰ ਦੇ ਵਿੱਚ ਦੀ ਉੱਥੇ ਟਾਵਰ ਦੇਖਣ ਗਏ ਤੇ ਅਸੀਂ।
ਅੱਛਾ, ਇਹ ਗੱਲ ਕਰ, ਅਸੀਂ ਘੁੰਮੇ ਤੇਰੇ ਨਾਲ ਪਹਿਲਾਂ ਨਹੀਂ, ਤੂੰ ਸਾਨੂੰ ਕਿੱਥੇ ਗੱਲ ਕਰਨ ਦਿੰਦੀ ਸੀ?
ਸਾਡੀ ਕਿਸਮਤ ਚ ਹੋਊ, ਅਸੀਂ ਵੀ ਦੇਖਾਂਗੇ।
ਉਹ ਅਜੇ ਵੀ ਨੀ ਤੂੰ ਘੁੰਮਿਆ ਮੇਰੇ ਜਿੰਨਾ ਤਾਂ ਘੁੰਮਿਆ ਨਹੀਂ ਹੈਗਾ ਜਿੰਨਾ ਮੈਂ ਮੈਂ ਆ ਦੇਖ।
ਹੈਂ?
ਅੱਛਾ ਤਾਂ ਸੁੱਖੜੀ ਨੇ, ਆ ਤਾਂ ਸੁੱਖ ਨੇ।
ਮੇਰੇ ਜਿੰਨਾ ਤੂੰ ਕਿੱਥੋਂ ਘੁੰਮਦੀ ਹੋਵੇਗੀ?
ਇਹ ਜਰਮਨੀ ਚ ਆ।
ਮੈਂ ਤਾਂ ਮਨੂ ਨਾਲ ਜੀ ਕਰਦਾ ਸੀ ਜਦੋਂ ਉਰੀ ਵਗ ਜਾਂਦਾ ਸੀ ਉਦਣ।
ਇਹ ਤਾਂ ਉਹ ਕਿੱਦਣ ਕਹਿੰਦਾ
ਹੋਰ ਇਹ ਤਾਂ ਬਹੁਤ ਘੁੰਮਿਆ।
ਮੈਂ ਕਿਹੜਾ ਠੋਲੂ ਲਾਉਂਦਾ ਸੀ।
ਉਹ ਵੈਨ ਲੈ ਕੇ ਜਾਂਦਾ ਸੀ, ਉਹਦੇ ਨਾਲ ਵਗ ਜਾਂਦਾ ਸੀ।
ਆਪਾਂ ਤਾਂ ਮੇਰੀ ਗੱਲ ਸੁਣੋ ਬਾਈ ਗੋਡ, ਪੰਜ ਪੰਜ ਹਜ਼ਾਰ ਇੱਥੇ ਦਿੱਲੀ ਇੱਕ ਇੱਕ ਬੰਦੇ ਦਾ ਪੰਜ ਪੰਜ ਹਜ਼ਾਰ ਹੋਟਲ ਦਾ ਸੀ ਬਾਈ ਗੋਡ।
ਹੂੰ
ਅਸੀਂ ਦੋ ਜਣੀਆਂ ਦਸ ਹਜ਼ਾਰ ਰੋਜ਼ ਦਾ ਸ਼ਾਮ ਦਾ
ਹੂੰ
ਫਿਰ
ਦੇ ਰੋਜ਼ ਸ਼ਾ- ਸਵੇਰੇ ਵੇਲੇ ਦਾ ਅੱਡ ਖਾਣਾ, ਦੁਪਹਿਰੇ ਦਾ ਅੱਡ ਖਾਣਾ ਹੈ।
ਫਿਰ ਕੀ ਹੋ ਗਿਆ?
ਹਾਂ, ਮੈਂ ਕਹਿੰਦੀ ਆ ਵਾਧੂ ਇੰਨਾ ਘੁੰਮਿਆ ਨਾ।
ਨਹੀਂ ਫਿਰ
ਪੜ੍ਹਾਈਆਂ ਨੇ ਇਹ ਪੜ੍ਹਾਈਆਂ ਕਿਸਮਤਾਂ ਨੇ ਜਾਂ ਪੜ੍ਹਾਈਆਂ ਨੇ, ਪਰ ਧੀਆਂ ਬਹੁਤ ਸਿਆਣੀਆਂ ਨੇ।
ਹੂੰ ਪੜ੍ਹਾਈ ਦਾ ਕੰਮ ਆਉਂਦੀ ਆ।
ਆਪਾਂ ਤਾਂ ਕਹਿੰਦੇ ਆ ਵਧੀਆ ਕਰਾ ਹਾਂ ਬਹੁਤ
ਪੜ੍ਹੀ ਬਹੁਤ ਹੋਈ ਆ ਸੁੱਖ।
ਮਲਵਾਈ ਲੈਣਾ ਮੈਂ, ਵਧੀਆ ਚੀਜ਼ ਹੈ।
ਅੱਛਾ,
ਹੈਲੋ ਬੇਟਾ, ਬਿਸਕੁਟ ਖਾਓ। ਹਾਂ ਵੀਰ, ਖਾਓ।
ਪੁਰਾਣੇ ਆ ਸਾਡੇ ਨਾ ਠੀਕ
ਮੈਂ ਤਾਂ ਆਪ ਨਹੀਂ ਕਿਤੇ ਉਹਨਾਂ ਤੋਂ ਬਿਨਾਂ
ਪੈਂਹਠ ਸੀਗਾ,
ਨੇ।
ਹੈ।
ਅੱਜ ਕਿੰਨਾ ਹੋ ਗਿਆ?
ਬਹੱਤਰ ਤੋਂ ਮੁੜ ਕੇ ਆਇਆ, ਉਣੱਤਰ ਤੋਂ ਸਤਾਹਠ ਅੱਜ।
ਆਹੋ,
ਸਤਾਹਠ
ਸਤਾਹਠ ਦਾ ਕਿੱਦੇ ਦਾ ਸੋਲਾਂ, ਸਤਾਹਠ ਦਾ ਕਿੱਦੇ ਦਾ
ਕੀ? ਅੱਛਾ।
ਅੱਜ ਵੀ ਉਹਨਾਂ ਦੀ ਲੈਣੇ ਸੀ, ਮੈਂ ਨਹੀਂ ਲੈਤਾ ਕਿਤੇ ਉਹਨਾਂ ਤੋਂ ਬਿਨਾਂ।
ਪੰਦਰਾਂ ਦਿਨ ਹੋ ਗਏ।
ਦਿੱਲੀ ਤੋਂ ਲਿਆ ਸਾਢੇ ਤੇਈ ਹਜ਼ਾਰ ਦਾ ਕੋਕਾ, ਸਾਢੇ ਤੇਈ ਹਜ਼ਾਰ ਦਾ ਦੱਸ।
ਤੁਸੀਂ ਨੇ ਕੋਕਾ ਨੱਕ ਚ ਪਾਉਣ ਨੂੰ
ਹਾਂ ਜਦੋਂ ਹਾਂ ਹਾਂ, ਉਹ ਕਹਿੰਦੀ ਇੱਥੇ ਨੱਕ ਬਣਿਆ, ਮੈਂ ਕਿਹਾ ਨਾ
ਨਾ, ਫਿਰ ਤੁਸੀਂ ਇੱਥੋਂ ਨਹੀਂ ਲੈਤੇ ਸੰਗਰੂਰ ਤੋਂ, ਕੋਈ ਹੋਰ ਡਿਜ਼ਾਈਨ ਆ ਕੋਈ?
ਦੇਖ ਹੁਣੇ ਨਹੀਂ ਖਾਣਾ, ਘੁੱਟ ਭਰ ਕੇ ਦੇ।
ਉਹਦੇ ਸਟੋਨ ਸਟੋਨ ਸਟੋਨ
ਅੱਛਾ, ਛਟਾਉਣ ਲੱਗੇ।
ਨਹੀਂ ਨਹੀਂ, ਬਹਿ ਕੇ ਪੀ ਸਕਦਾ ਮੈਂ।
ਪਰ ਟਾਈਮ ਪਾਸ ਹੈਗਾ ਸਾਰਿਆਂ ਦਾ।
ਤੂੰ ਨੇੜੇ ਨੂੰ ਹੋ ਜਾ।
ਵਾਹਿਗੁਰੂ ਕਿਰਪਾ ਕਰੇ। ਆਪਾਂ ਤਾਂ ਕਹਿੰਦਾ ਸਾਰਿਆਂ ਨਾਲ ਬਣਾ ਕੇ ਰੱਖੋ, ਸਾਰਿਆਂ ਨਾਲ ਪਿਆਰ ਕਰੋ।
ਪਿਆਰ ਤਾਂ ਬਥੇਰਾ ਸਾਰਾ ਨਹੀਂ ਕਰਦਾ, ਸਾਰਿਆਂ ਨਾਲ ਵੱਜ ਜਾਂਦੇ ਆ, ਮਿਲਦੇ ਆ।
ਹਾਂ ਹੋਰ ਹੋਰ ਮਿਲਦੇ ਆ
ਇੱਕ ਸਭ ਤੋਂ ਵੱਡੀ ਮਾਮੀ, ਇੱਕ ਸਭ ਤੋਂ ਛੋਟੀ ਮਾਮੀ ਆ।
ਬਿਮਾਰ ਹੋ ਗਿਆ, ਇਹ ਕਿਹੜਾ ਹੁਣ ਕਿਸੇ ਦੇ ਸਾਰੇ ਦੀ ਗੱਲ ਆ ਗਈ।
ਚੱਲੇ ਹੁਣ ਅਸੀਂ ਵਾਪਸ ਸੰਗਰੂਰ ਨੂੰ। ਮਾਮੀ ਉਹਨਾਂ ਨੂੰ ਮਿਲ ਲਏ, ਵਧੀਆ ਲੱਗਿਆ। ਮਾਮੀ ਨੂੰ ਤਾਂ ਮਿਲਿਆ ਹੀ ਨਹੀਂ, ਕਿੰਨਾ
ਮੈਂ ਤਾਂ ਕਹਿ ਰਹਿ
ਚਿਰ ਹੋ ਗਿਆ ਸੀ, ਮੈਂ ਕਹਿੰਦਾ ਦੋ ਸਾਲ ਹੀ ਹੋ ਗਏ ਕਿ ਵੱਧ।
ਟਾਈਮ ਹੋ ਗਿਆ।
ਰਹੋ ਰਹਿ ਪਾਂਦੇ
ਹਾਂ, ਦੋ ਸਾਲ ਹੋ ਗਏ। ਮਾਮੀ ਕਹਿੰਦੀ ਰਹੋ ਅੱਜ, ਪਰ ਅਸੀਂ ਜਾਣਾ, ਅਸੀਂ ਹੋਰ ਕਈ ਥਾਈਂ
ਹਾਂ
ਕਿ ਜੀ ਨਹੀਂ ਲੱਗਦਾ ਸਾਡੇ ਮੇਰੇ ਪਿੰਡ 'ਚ।
ਜਾਣਾ। ਮਾਮੀ ਸਾਰੇ ਥਾਂ ਜਾਣਾ ਅੱਜ ਅਸੀਂ ਨਹੀਂ ਜੀ ਤੇ ਬਹੁਤ ਲੱਗਦਾ। ਅੱਜ ਤਾਂ ਸਪੈਸ਼ਲ ਹੁਣ ਮਿਲਣ ਆਏ ਆ, ਮਿਲ ਲਈ
ਅੱਛਾ ਹਾਂ।
ਮਾਮਾ ਆਹ ਕਾਹਦਾ ਬਣਾਇਆ ਬਾਥਰੂਮ?
ਆਏ ਆ ਅਸੀਂ।
ਇਹ ਬਾਥਰੂਮ ਕਾਹਦਾ ਬਣਾਇਆ ਹੋਇਆ?
ਇਹ ਉਹ ਹੁੰਦੀ ਹੈਗੀ, ਇਹਨੂੰ ਪਾਣੀ ਨਹੀਂ ਕੰਮ ਕਰਦਾ।
ਪੀ ਪੀਵੀਸੀ ਹੁੰਦੀ ਹੈ, ਪਲਾਸਟਿਕ ਜਿਵੇਂ ਦਰਵਾਜ਼ੇ ਹੁੰਦੇ ਨੇ। ਇਹ ਕੀ ਰੇਟ ਪੈਂਦੀ ਆ?
ਇਹ ਤੇਤੀ ਸੌ ਦੀ ਹੈ ਸੀਟ।
ਇੱਕ ਇੱਕ ਆਹ ਹੈ
ਮਾਮਾ ਬਿਮਾਰ ਆ।
ਸੀਟ ਇੱਕ ਛੇ ਬਾਈ ਛੇ ਬਾਈ ਚਾਰ ਦੀ ਹੁੰਦੀ ਹੈ।
ਆ ਪੂਰੀ ਦੀ ਪੂਰੀ ਇੱਕ ਤੇਤੀ ਸੌ ਦੀ ਹੈ। ਉਹ ਤਾਂ ਵਧੀਆ, ਜਦ ਮਰਜ਼ੀ ਚੱਕ ਲਓ ਇਹਨੂੰ ਹਨਾ, ਜਿੱਥੇ ਮਰਜ਼ੀ ਰੱਖ ਲਓ ਲਿਜਾ ਕੇ।
ਠੀਕ ਹੈ,
ਚਲੋ ਫਿਰ
ਚਲੋ।
ਮਾਮੇ ਨੂੰ ਦੇਖਦੇ ਹੀ, ਮਾਮਾ ਇੱਧਰ ਮੱਝਾਂ ਨਵਾਈ ਜਾਂਦਾ ਸੀ ਪਹਿਲਾਂ।
ਬਾਥਰੂਮ ਕਹਿੰਦੇ ਫਿਰ ਸਾਰੇ ਜਣੇ ਨਾ
ਵਿਆਹ ਖਾਤਰ ਬਣਾਏ ਆ
ਮੈਂ ਵਿਆਹ ਵੇਲੇ ਫਿਰ ਤੰਗ ਹੋ
ਅੱਛਾ ਅੱਛਾ ਅੱਛਾ, ਹਾਂ ਉਦੋਂ ਲੋੜ ਪੈਣੀ ਇਹਨਾਂ ਦੀ ਹਨਾ,
ਬਾਥਰੂਮ।
ਹੂੰ ਬਹੂ ਬਣੂਗੀ ਤੇਰੇ ਵਰਗੇ ਥੋੜੀ ਥੋੜੀ।
ਅੱਗੇ ਵਿਆਹ ਹੋਣਾ ਬੱਚਿਆਂ ਦਾ ਇਹਨਾਂ ਦੇ, ਉਦੋਂ ਫਿਰ ਲੋੜ ਪਊ। ਹਾਂ
ਅੱਛਾ,
ਹਾਂ, ਹੱਸਦੀ ਸੀ ਤੇਰੇ ਵਾਂਗੂ ਹਨਾ ਸਿਮਰ।
ਆਓ ਵੀ ਦਿਖਾ ਲਿਆ ਅੰਦਰਲਾ ਹੈ।
ਵਿਆਹ ਇੱਧਰ ਵੀ ਬਾਥਰੂਮ ਬਣਾਤਾ ਇਹਨਾਂ ਦੇ ਨਾਲ ਅਟੈਚ। ਲਾਈਟ ਤਾਂ ਲਾਓ। ਹੂੰ, ਵਧੀਆ ਬਣ ਗਿਆ।
ਹੂੰ, ਨਾਈਸ।
ਹਾਂਜੀ ਹਾਂਜੀ, ਪੂਰਾ ਵਧੀਆ।
ਇੱਧਰ ਗੀਜ਼ਰ ਲੱਗ ਜੂ।
ਹਾਂ ਗੀਜ਼ਰ ਲੱਗ ਜੂ ਉਧਰ, ਐਗਜ਼ੌਸਟ ਲੱਗ ਜੂ ਬੈ ਉੱਪਰ ਹਨਾ।
ਮਗਰ ਫਿਰ ਸਾਈਕਲ ਮਗਰ ਬੰਨ ਕੇ ਲਿਆਇਆ, ਫਿਰ ਇਹਨੂੰ ਫਿਰ ਪੜਨ ਲਾਇਆ।
ਆ ਦੋਨੇ ਕੋਚ ਨੇ।
ਰਹਿਣਾ ਤਾਂ ਉਹੀ ਸੀ, ਭੱਜ ਭੱਜ ਕਿੱਧਰ ਜਾਂਦਾ।
ਹੂੰ।
ਚੱਲੀਏ ਫਿਰ।
ਚਲ ਠੀਕ ਆ ਮੰਮੀ ਜੀ।
ਚਲੋ
ਮਾਮਾ ਫੋਟੋ ਲੈ ਫਿਰਦਾ ਸੀ।
ਹੂੰ, ਵਿਆਹ ਨੂੰ ਨਾ ਭੱਜੇ ਭੱਜੇ ਜਾਇਓ।
ਕਿੱਥੇ ਮਾਮਾ?
ਹਾਂਜੀ
ਵਿਆਹ ਨੂੰ ਨਾ ਮੈਂ ਕਿਹਾ ਭੱਜੇ ਭੱਜੇ ਜਾਇਓ, ਵਿਆਹ ਨੂੰ ਤਾਂ ਉਰੀ ਰਹਿਣਾਗਾ
ਕਾਕਾ ਨੇ
ਹਾਂਜੀ ਹਾਂਜੀ ਹਾਂਜੀ,
ਮੈਂ
ਕਿਤੇ ਕਹਿ ਦੋ।
ਠੀਕ ਆ ਠੀਕ ਆ
ਤਾਂ ਹੋਰੀ ਲੈਣਾ।
ਹਾਂ ਠੀਕ ਆ, ਆਹੋ ਕਿਤੇ ਕਹਿ ਦੋ ਤਾਂ ਸੰਗਰੂਰ ਰਹਾਂਗੇ।
ਠੀਕ ਆ ਮੰਮੀ। ਨਾ ਨਾ ਤੁਹਾਡੇ ਕੋਲ ਆਵਾਂਗੇ।
ਹਾਂ ਠੀਕ ਆ,
ਤੁਸੀਂ ਹਫ਼ਤਾ ਪਹਿਲਾਂ ਆ ਜਾਣਾ।
ਆਹ ਖੁੰਝਾ ਦੇ ਦਿਓ ਕੋਈ।
ਇਹ ਚ ਕੌਣ ਹੈ?
ਵਧੀਆ ਵਧੀਆ ਹੈਗੇ ਨੇ ਬਥੇਰੇ ਗੁੰਜੇ।
ਹਾਂ ਬਸ ਠੀਕ ਆ।
ਮਾਮੇ ਨੂੰ ਜਿਹੜਾ
ਹਾਂ
ਹਾਂ
ਸੰਗਰੂਰ ਨੂੰ ਜਾਂਦੇ, ਤੁਹਾਡੇ ਕੋਲ ਹੀ ਆਵਾਂਗੇ।
ਬੈਠਾ ਨਹੀਂ ਖੜਾ ਮਾਮਾ।
ਖੜਾ
ਆਪੇ ਪਛਾਣਾ।
ਖੜਾ, ਇੰਨਾ ਕੁ ਤਾਂ ਦੇ ਦਿੰਦੇ ਹਿੰਟ।
ਹੂੰ।
ਮੈਂ ਤਾਂ ਪਛਾਣ ਲਿਆ,
ਇਹ ਨਹੀਂ ਪਛਾਣ। ਮੈਂ ਕਿਹੜਾ ਪਛਾਣਦੀ।
ਪਛਾਣ ਤਾਂ ਦੋ ਦੋ ਚੱਲ ਤੈਨੂੰ ਦੋ ਆਪਸ਼ਨਾਂ ਦਿੱਤੀਆਂ ਨਾ, ਦੋ ਤੂੰ ਦੱਸਤਾ, ਦੱਸਣਾ ਕਾਹਨੂੰ ਸੀ।
ਖੜੇ ਨਹੀਂ ਫਿਰ। ਅੱਛਾ ਖੜਾ ਹੈ।
ਆ ਲੱਗਦਾ ਯਾਰ।
ਸੁੱਖਿਆ ਵੱਢ ਲਾ ਜੇ।
ਉਧਰ ਲਾਈ।
ਹਾਂ
ਮੋਟਾ ਤਾਂ ਹੋਇਆ ਹੀ ਨਹੀਂ, ਮੋਟਾ ਤਾਂ ਹੋਇਆ ਹੀ ਨਹੀਂ ਪਹਿਲੇ ਦਿਨ।
ਸਾਰੇ ਐਂ ਕਹਿੰਦੇ ਨੇ, ਕਹਿੰਦੇ ਤਰਨੀ ਆ ਇਹ ਦੇਖ ਕੇ।
ਇਹਨਾਂ ਦਾ ਜਿਹੜਾ ਬੇਟਾ ਸੀ ਉਹ ਇਹੋ ਜਿਹਾ ਲੱਗਦਾ ਸੀ ਜਮੀ।
ਅੱਛਾ,
ਜੰਮੀ ਆਈ।
ਲੈ ਦਿੱਤਾ ਰਿਆ ਕਰਨ ਫਿਰ ਟਰੈਕਟਰ ਕੋਲੇ ਹੀ ਖੜਾ ਸੀ ਮਾਮਾ, ਨਹੀਂ ਤਾਂ ਵੱਧ ਹੋ ਗਿਆ ਹੀ ਯਾਦ ਆ।
ਤਿੰਨ ਵੀ ਨਾ।
ਹਾਂ,
ਚਲੋ ਠੀਕ ਹੈ ਜੀ,
ਆ ਫੋਟੋ ਮੈਨੂੰ ਤਾਂ ਮਿਲ ਲੈਣ ਦੋ।
ਮਿਲੋ ਮਿਲੋ।
ਕ੍ਰਿਕਟ ਚੱਲ ਰਿਹਾ ਹਰ ਟਾਈਮ।
ਠੀਕ ਆ ਮਾਮੀ ਜੀ, ਠੀਕ।
ਹੱਥ ਕਾਬੂ।
ਚੰਗਾ ਭਾਈ, ਵਧੀਆ, ਵਾਹਿਗੁਰੂ ਦੀ ਕਿਰਪਾ।
ਠੀਕ ਆ ਮਾਮਾ ਜੀ।
ਇਹ ਜਵਾਕਾਂ ਦੇ ਵਿਆਹ ਹੋ ਜਾਣ, ਆਪਾਂ ਫ੍ਰੀ ਆ, ਹੈ ਨਾ?
ਮੈਂ ਤਾਂ ਹੁਣੇ ਫਰੀ ਆ।
ਨਹੀਂ ਨਹੀਂ ਨਹੀਂ, ਚਾਰ ਤਾਂ ਭਾਰ ਆ ਨਾ, ਉਹਨਾਂ ਦਾ ਕਰਨਾ ਹਾਲੇ ਤਾਂ ਆਪਾਂ
ਹੁਣੀ ਫਰੀ ਆ।
ਆ ਤਾਂ ਸਾਡਾ ਮਹਾਵੀਰ।
ਉਦ ਹੂੰ ਉਦੋਂ ਬਾਅਦ ਮਹਾਵੀਰ ਦਾ ਤੇਰੇ ਜਿੱਡਾ ਹੀ ਲੱਗਦਾ।
ਹਾਂਜੀ, ਸੰਗਰੂਰ ਅਸੀਂ ਥੋੜਾ ਸਮਾਨ ਲੈਣਾ ਸੀ ਮਾਰਕੀਟ ਚੋਂ ਤੇ ਉੱਥੇ ਇੱਕ ਅੱਧੀ ਆਈਟਮ ਲੈਣੀ ਸੀ, ਉਹ ਲੈ ਲਈ ਸੀਗੀ। ਤੇ ਉਸ ਤੋਂ ਬਾਅਦ ਨਾ ਸਾਨੂੰ ਇੱਕ ਆਂਟੀ ਮਿਲੇ ਸੀਗੇ ਇੱਥੋਂ ਹੀ ਸੰਗਰੂਰ ਦੇ ਹੀ, ਹਜੂਰ ਸਾਹਿਬ ਜਦੋਂ ਅਸੀਂ ਗਏ ਸੀਗੇ, ਉਹਨਾਂ ਨੂੰ ਦੇਖਦੇ ਹਾਂ ਜੀ, ਉਹਨਾਂ ਦਾ ਘਰ ਮਿਲ ਜੇ ਮਿਲ ਕੇ ਆਉਂਦੇ ਆਗੇ, ਕਿਉਂਕਿ ਬਹੁਤ ਨੇੜੇ ਹੈ।
ਇਹਨਾਂ ਨੇ ਦੇਖਿਆ ਸੀਗਾ ਜਿਹੜੇ ਟ੍ਰੇਨ 'ਚ ਗੱਲਾਂ ਕਰਦੇ ਸੀ ਸਾਡੇ ਨਾਲ।
ਆ ਟ੍ਰੇਨ 'ਚ ਗੱਲਾਂ ਕਰਦੇ ਸੀ, ਸ਼ਾਇਦ ਵਲੌਗ ਦੇਖਿਆ ਹੋਊਗਾ ਜਿਨ੍ਹਾਂ ਨੇ, ਉਹਨਾਂ ਨੂੰ ਪਤਾ ਹੋਊਗਾ। ਤੇ ਹੁਣ ਉਹਨਾਂ ਨੂੰ ਮਿਲ ਕੇ ਆਉਣਾ। ਉਹਨਾਂ ਦਾ ਘਰ ਬਿਲਕੁਲ ਇੱਥੋਂ ਪੰਜਾਹ ਗਜ ਤੇ ਆ, ਸੌ ਗਜ ਵੀ ਨਹੀਂ, ਪੰਜਾਹ ਗਜ ਦੀ ਦੂਰੀ ਤੇ ਹੀ ਆ। ਦੇਖਦੇ ਆ ਜੀ, ਮਿਲ ਗਿਆ ਸਾਨੂੰ ਘਰ ਤੇ ਜਾ ਕੇ ਆਉਣਾ, ਮਿਲ ਕੇ ਆਉਣਾ।
ਦੁਕਾਨ ਤੇ ਚੱਲੇ, ਇੱਥੇ ਹੀ ਹੈਗੀ ਸ਼੍ਰੀ ਗੁਰੂ ਨਾਨਕ ਕੱਟ ਪੀਸ ਸੈਂਟਰ ਆ, ਦੇਖੋ ਸਾਹਮਣੇ।
ਕੀ ਚੱਲਦਾ? ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਮੈਂ ਸਵੇਰੇ ਵੀਡੀਓ ਕੱਢ ਕੇ ਦੇਖਦੀ ਸੀ ਤੁਹਾਡੀਆਂ, ਮੈਂ ਲਾਈਕ ਕਰ ਰਹੀ ਸੀ ਨਾਲੇ।
ਅੱਛਾ ਜੀ,
ਜੀ, ਸਤਿ ਸ਼੍ਰੀ ਅਕਾਲ।
ਮੈਂ ਕਿਹਾ ਉਦੋਂ ਦਾ ਕੀ ਸੀ, ਮੈਂ ਕਿਹਾ ਵੇਖਾਂ ਮੇਰੀ ਫੋਟੋ ਪਾਈ ਹੋਈ ਸੀ ਕਿ ਨਹੀਂ।
ਮੈਂ ਕਿਹਾ ਆਪਾਂ ਕੋਲ ਆਏ ਆ ਬਿਲਕੁਲ ਆਂਟੀ ਦੇ ਸੰਗਰੂਰ, ਅੱਜ ਮਿਲ ਕੇ ਚੱਲਦੇ ਆਂਟੀ ਨੂੰ।
ਮੈਂ ਕਿਹਾ ਦੇਖਾਂ ਮੇਰੀ ਫੋਟੋ ਪਾਈ ਹੋਈ ਸੀ।
ਇਹ ਮਦਰ ਨੇ ਜੀ,
ਸਤਿ ਸ਼੍ਰੀ ਅਕਾਲ ਜੀ।
ਤੁਹਾਡੀ ਫੋਟੋ ਤੁਸੀਂ ਪਾਉਣੀ ਪਾਉਣੀ ਸੀ ਕੀਤੀ ਸੀਗੀ,
ਇਹ ਤਾਂ ਲੱਭੀ ਨਹੀਂ।
ਤੇ ਤੁਹਾਡੀ ਵੀਡੀਓ ਪਾਈ ਹੋਈ ਆ ਅਸੀਂ।
ਅੱਛਾ, ਮੈਨੂੰ ਨਹੀਂ ਲੱਭੀ, ਮੈंने ਲੱਭੀ ਅੱਜ, ਮੈਨੂੰ ਲੱਭੀ ਨਹੀਂ।
ਉਹ ਪਾਈ ਹੋਈ ਹੈ, ਤੁਸੀਂ ਦੇਖੀ ਨਹੀਂ?
ਮੈਂ ਕਿਹਾ ਦੇਖਾਂ ਮੇਰੀ ਵੀਡੀਓ ਪਾਈ ਨੇ ਕਿ ਨਹੀਂ ਪਾਈ।
ਪਾਈ ਹੋਈ ਹੈ, ਪਾਈ ਹੋਈ ਹੈ।
ਨਹੀਂ ਨਹੀਂ ਪਾਈ ਆ ਕਿ ਅਸੀਂ ਤਾਂ ਹੀ ਤਾਂ ਬਣਾਈ ਸੀਗੀ।
ਮੈਂ ਤੁਹਾਡੇ ਦੇ ਰਹੀ ਸੀ ਉਹ। ਹਾਂਜੀ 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 ਬਣਾਇਆ ਸੀ ਮੈਂ ਕੱਪੜੇ ਜਾਂਦੇ ਭੈੜੇ ਜਿਹੇ ਪਾਏ ਹੋਏ ਨੇ। ਅੱਜ ਹੀ ਉਹਨਾਂ ਨੇ ਵੀਡੀਓ ਬਣਾਉਣੀ ਸੀ, ਵੀਡੀਓ ਪਾਠ ਕਰਦੀ ਕੱਪੜੇ
ਇੰਨੇ ਤਾਂ ਸੋਹਣੇ ਕੱਪੜੇ ਆ, ਭੈੜੇ ਕਿੱਥੋਂ ਆ?
ਨਹੀਂ ਨਹੀਂ, ਵਧੀਆ ਲੱਗਦੇ ਜੀ।
ਤੇ ਉਹਨਾਂ ਉਹਨਾਂ ਨੇ ਨਾ ਕੈਮਰਾਮੈਨ ਸੀ ਕਿੰਨੇ ਸਾਰੇ ਕੈਮਰਾਮੈਨ ਦੇ ਉਹ ਲਾ ਲੂ ਕੇ ਸਟੈਂਡ ਲਾ ਕੇ, ਤੇ ਕੀ ਕਹਿੰਦੇ ਨੇ, ਉਹ ਮੇਰੇ ਕੋਲ ਬਾਬਾ ਜੀ ਦੇ ਪ੍ਰਕਾਸ਼ ਦੇ ਕੋਲ ਹੀ ਉਹ ਵਿੱਚ ਉਹ ਆ ਕੇ ਸੀ ਸਪੀਕਰ ਵੀ ਇਹ ਪਾਠ ਕਰਨ ਦੀ ਆਵਾਜ਼ ਵੀ ਆਵੇ।
ਅੱਛਾ ਅੱਛਾ, ਹਾਂਜੀ ਹਾਂਜੀ ਹਾਂ।
ਉਧਰ ਮੈंने ਸਰਦਾਰ ਜੀ ਦੀ ਐਨਕ ਪਾ ਕੇ ਪਾਠ ਕਰਦੀ ਆ, ਦੀਦਾ ਨਹੀਂ। ਮੈਂ ਪਾਠ ਕਰਦੀ, ਮੈਂ ਕਿਹਾ ਵੀ ਇਹ ਮੇਰੀ ਵੀਡੀਓ ਨਹੀਂ ਮੈਂ ਸੀ। ਹਾਂ ਬੇਟੇ,
ਆਂਟੀ ਸਾਨੂੰ ਘਰੇ ਲੈ ਆਏ ਸੀਗੇ ਤੇ
ਹੈਂ
ਬੈਡਰੂਮ ਦੇਖੋ ਆਂਟੀ ਦਾ, ਇਹ ਬੈਡਰੂਮ ਸੀ ਆਂਟੀ ਕਹਿੰਦੇ ਸਾਡਾ।
ਹਾਂ, ਬੈਡਰੂਮ ਦੇਖ ਲਓ ਕਿੰਨਾ ਵਧੀਆ ਬਣਾਇਆ ਆਂਟੀ ਨੇ, ਹਾਂ, ਪੀਵੀਸੀ ਲਾ ਕੇ। ਹਾਂ
ਇੱਥੇ ਅੰਕਲ ਸੌਂਦੇ ਸੀ, ਇੱਥੇ ਮੈਂ ਸੌਂਦੀ ਸੀ, ਐਂ ਬਸ।
ਹਾਂਜੀ ਹਾਂਜੀ, ਇਹ ਪੁਰਾਣੀਆਂ ਫੋਟੋਆਂ ਨੇ।
ਇਹ ਸਾਡੇ ਜਵਾਨੀ ਦੀਆਂ ਫੋਟੋ ਨੇ।
ਹਾਂਜੀ ਹਾਂ, ਦੇਖ ਲਓ, ਹੈ
ਲੈ
ਟਾਈਮ ਟਾਈਮ ਦੀ ਗੱਲ ਹੈ ਜੀ।
ਇਹ ਹਜ਼ੂਰ ਸਾਹਿਬ, ਇਹ ਹੇਮਕੁੰਟ ਸਾਹਿਬ ਦੀ ਸੀ ਉਹ ਉਧਰ ਨੂੰ ਕਿੰਨਾ
ਹਾਂਜੀ, ਆ ਪੀਵੀਸੀ ਲੱਗੀ ਹੋਈ ਹੈ ਨਾ ਜੀ, ਵਧੀਆ ਲੱਗਦਾ ਪੂਰਾ ਗੋਲਡਨ ਗੋਲਡਨ ਬਣਾਇਆ ਹੋਇਆ ਹੈ ਨਾ।
ਹਾਂ ਸਾਰੇ, ਹਾਂ ਸਾਰੇ ਤੇ ਇਹ ਸਟੋਰ ਹੈ ਸਾਡਾ।
ਹਾਂਜੀ
ਹਾਂ
ਹਾਂ,
ਇਹ ਐਵੇਂ ਸਾਰਾ ਵੇਸਟ ਪਿਆ। ਇਹ ਮੇਰੀ ਜਵਾਨੀ ਦੀ ਫੋਟੋ ਹੈ।
ਠੀਕ ਆ।
ਲੈ
ਇੱਧਰ ਵੈਸੇ ਇੱਧਰ ਨਿਕਲਦਾ ਨਾ, ਇੱਧਰ ਆ ਜਾਓ ਤੁਸੀਂ ਲਾਉਣੇ।
ਉਧਰ ਆ ਜਾਓ, ਆ ਜਾਓ, ਚੜੋ ਉੱਪਰ।
ਚਲੋ ਹਾਂ ਹਾਂ, ਹੁਣ ਵੀ ਕੁੰਡੀ ਬੰਦ ਕਰ ਰਿਹਾ ਨਾ ਬਾਹਰੋਂ।
ਜਾਂਦਾ ਹੀ ਨਹੀਂ।
ਗੱਡੀਆਂ ਲੈ ਕੇ ਆਊ, ਗੱਡੀਆਂ ਲੈ ਕੇ।
ਆ ਜਾ, ਆ ਜਾ, ਜੀ ਅੱਜ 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 ਸੋਹਣਿਆ ਅੱਜ ਚਾਚੀ ਲੈ ਲਈ।
ਆਂਟੀ ਸਾਨੂੰ ਘਰੇ ਲੈ ਆਏ ਦੁਕਾਨ ਤੋਂ ਬਾਅਦ, ਫਿਰ ਕਹਿੰਦੇ ਘਰੇ ਆ ਚੱਲੋ, ਕੁਛ ਖਾ ਪੀ ਕੇ ਆਇਓ ਕਹਿੰਦੇ।
ਅੱਜ
ਫਿਰ ਅਸੀਂ ਘਰੇ ਆ ਗਏ, ਪਰ ਹੋਰ ਅਸੀਂ ਲੇਟ ਰਹੇ ਆ।
ਚਾਚੀ ਕਾ ਕਰਦਾ, ਚਾਚੀ ਕਾ ਚਲੋ, ਚਾਚੀ ਕਾ ਕਰੋ, ਚਾਚੀ ਕਾ ਕਰੋ। ਗੁਰੂ ਸਾਹਿਬ ਕੌਣ ਪੀਏਗਾ? ਹੈ ਕੌਣ ਪੀਏਗਾ?
ਆਂਟੀ ਨੇ ਕਿੰਨੀ ਖੇਚਲ ਕੀਤੀ।
ਲੈ, ਇਹ ਕਿਹੜੀ ਖੇਚਲ ਹੋਈ ਵਾਹਿਗੁਰੂ ਦਾ। ਅਸੀਂ ਬੰਦੇ ਫਿਰ ਤਾਂ ਮੈਂ ਆਰਾਮ ਨਾਲ ਮੇਰਾ ਸ਼ੌਂਕ ਮੇਰਾ ਹੀ ਪੂਰਾ।
ਆਂਟੀ ਉਹਨਾਂ ਨੇ ਮਨਚੂਰੀਅਨ ਮੰਗਾ ਲਿਆ।
ਮੈਂ ਤਾਂ ਭਾਈ ਮਾੜੀ ਚੀਜ਼ ਨਾਲ ਥੋੜੀ ਗੱਲ ਬਣਦੀ ਹੈ।
ਤੇਰਾ ਕੁਛ ਨਹੀਂ।
ਹਾਂ।